ਗਿਆਰਾਂ ਸੌ ਦੇ ਹਿਸਾਬ ਨਾਲ ਸਾਨੂੰ ਅਸੀਂ ਸੋਚ ਵੀ ਨਹੀਂ ਸਕਦੇ ਸੀ ਕਿ ਇਹਨਾਂ ਨੇ ਦੇਣਾ ਹੀ ਨਹੀਂ ਹੈ। ਛੱਤੀ ਹਜ਼ਾਰ ਰੁਪਇਆ ਬਣ ਗਿਆ। ਭਗਵੰਤ ਮਾਨ ਜੀ ਤੇ ਵਿੱਤ ਮੰਤਰੀ ਸਾਹਿਬ ਨੇ ਜਨਾਨੀਆਂ ਬਾਰੇ ਸੋਚਿਆ ਹੀ ਨਹੀਂ ਹੈ। ਗਿਆਰਾਂ ਰੁਪਏ ਨਹੀਂ ਹੈ, ਗਿਆਰਾਂ ਸੌ ਰੁਪਏ ਕੀ ਆਣੇ?
ਸਰਕਾਰ ਬਣ ਗਈ, ਕਹਿੰਦੇ ਬੀਬੀਆਂ ਨੇ ਚੋਰੀ ਲੜ ਕੇ ਆਪਣੇ ਘਰ ਵਾਲਿਆਂ ਤੋਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀਗੀਆਂ, ਹੁਣ ਬੀਬੀਆਂ ਨੂੰ ਪਛਤਾਵਾ ਹੋ ਰਿਹਾ ਜੀ?
ਬਹੁਤ ਜ਼ਿਆਦਾ ਪਛਤਾਵਾ ਹੋ ਰਿਹਾ ਹੈ। ਲੋਕੀ ਕਹਿੰਦੇ ਅਸੀਂ ਆਮ ਆਦਮੀ ਪਾਰਟੀ, ਆਮ ਆਦਮੀ ਆਮ ਜਨਤਾ ਵੱਲੋਂ ਚੁਣੀ ਗਈ ਪਾਰਟੀ ਸੀ, ਹੈ ਨਾ। ਲੇਡੀਜ਼ ਨੂੰ ਤਾਂ ਬਹੁਤ ਹੀ ਧੋਖੇ 'ਚ ਰੱਖਿਆ। ਵਿਚਾਰੀਆਂ ਲੇਡੀਜ਼ ਨੇ ਸੋਚਿਆ ਚਲੋ ਸਾਨੂੰ ਹਜ਼ਾਰ ਹਜ਼ਾਰ ਮਹੀਨੇ ਦਾ ਆਏਗਾ। ਐਕਚੁਅਲੀ ਕੇਜਰੀਵਾਲ ਹਾਰ ਗਏ ਨਾ ਉੱਥੇ, ਤਾਂ ਉਹਨਾਂ ਦੇ ਦਿਮਾਗ 'ਚ ਇਹ ਹੋਣਾ ਚਾਹੀਦਾ ਸੀ ਕਿ ਹੁਣ ਆਪਣੀ ਸਰਕਾਰ ਨੂੰ ਸਾਂਭ ਲੈਂਦੇ। ਹੁਣ ਵੀ ਮੌਕਾ ਸੀਗਾ, ਪੈਸੇ ਬਜਟ 'ਚ ਦੇ ਦਿੰਦੇ ਲੇਡੀਜ਼ ਨੂੰ। ਤੁਸੀਂ ਗਿਆਰਾਂ ਸੌ ਨਾਲ ਅਸੀਂ ਹਜ਼ਾਰ ਹਜ਼ਾਰ ਦੇ ਹਿਸਾਬ ਨਾਲ ਉਹੀ ਪੇ ਕਰ ਦਿੰਦੇ। ਇੱਦਾਂ ਦੀ ਸਰਕਾਰ ਨੂੰ ਕਦੀ ਵੀ ਦੁਬਾਰਾ ਨਾ ਲਿਆਓ। ਪਹਿਲੀ ਗੱਲ ਤਾਂ ਇਹ ਸੁਪਨੇ ਦਿਖਾ ਕੇ ਝੂਠੀ ਘਟੀਆ ਸਰਕਾਰ ਹੈ ਜਿਨ੍ਹਾਂ ਨੇ ਗੰਦ ਪਾਇਆ। ਮੈਂ ਪਹਿਲਾਂ ਵੀ ਬੋਲਦੀ ਆਈ ਹਾਂ, ਨਿਰਾ ਗੰਦ ਪਾਇਆ ਭਗਵੰਤ ਮਾਨ ਸਰਕਾਰ ਨੇ। ਇਹ ਆਪਣੇ ਹੀ ਆਪਣੇ ਹੀ ਸੀਨੀਅਰ ਐਮਐਲਏਸ ਨੂੰ ਨਹੀਂ ਮਿਲਦੇ ਤੇ ਇਹਨਾਂ ਨੇ ਆਮ ਜਨਤਾ ਦਾ ਕੀ ਸੁਧਾਰ ਕਰਨਾ? ਉਹੀ ਗੱਲ ਹੈ ਕਿ ਬੱਚਾ ਜੰਮ ਲਿਆ ਤੇ ਆਪਣੀ ਫੈਮਿਲੀ ਪਰਿਵਾਰ ਬਾਰੇ ਸੋਚ ਲਿਆ, ਪਰ ਜਨਤਾ ਬਾਰੇ ਨਹੀਂ ਸੋਚਿਆ। ਤੇ ਮੈਂ ਲੇਡੀਜ਼ ਨੂੰ ਸਪੈਸ਼ਲੀ ਕਹੂੰਗੀ ਕਿ ਪਲੀਜ਼ ਇਹਨਾਂ ਨੂੰ ਦੁਬਾਰਾ ਵੋਟ ਪਾ ਕੇ ਜਿਤਾਇਓ ਨਾ। ਇਹ ਬੇੜਾ ਗਰਕ ਤਾਂ ਪਹਿਲਾਂ ਹੀ ਹੋਇਆ ਪਿਆ। ਕੀ ਸੋਚ ਕੇ ਵੋਟ ਪਾਈ ਸੀ ਤੇ ਕੀ ਉਹਨਾਂ ਨੇ ਕੀਤਾ? ਅਸੀਂ ਲੇਡੀਜ਼ ਸੁਰੱਖਿਅਤ ਹੀ ਨਹੀਂ ਆ। ਲੇਡੀਜ਼ ਕੀ, ਕੋਈ ਮੁੰਡਾ, ਕੋਈ ਜੈਂਟਸ, ਕੋਈ ਬਜ਼ੁਰਗ ਸੁਰੱਖਿਅਤ ਨਹੀਂ ਹੈ ਇਸ ਵਕਤ। ਔਰ ਜੋ ਗੰਦਾ ਮਾਹੌਲ ਇਸ ਸਰਕਾਰ ਦੇ ਵੇਲੇ ਹੋਇਆ, ਅੱਜ ਤੱਕ ਨਹੀਂ ਅਸੀਂ ਦੇਖਿਆ ਸੀ। ਰੰਗਲੇ ਪੰਜਾਬ ਨੂੰ ਖੂਨੀ ਰੰਗਲਾ ਪੰਜਾਬ ਬਣਾਉਣਾ ਤੇ ਬੇਸ਼ੱਕ ਅੱਧੇ ਸਰਕਾਰ ਨੂੰ ਵੋਟ ਨਾ ਪਾਓ, ਆਪਣਾ ਦਿਲ ਦਿਮਾਗ ਖੋਲ ਕੇ ਚੱਲੋ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਜਿਹੜਾ ਬਜਟ ਪੇਸ਼ ਕੀਤਾ ਗਿਆ ਹੈ, ਉਸ ਦੇ ਵਿੱਚ ਬੀਬੀਆਂ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਹੈ, ਕਿਉਂਕਿ ਬੀਬੀਆਂ ਨੂੰ ਉਮੀਦ ਸੀਗੀ ਕਿ ਇਸ ਬਜਟ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਬੀਬੀਆਂ ਨਾਲ ਵਾਅਦਾ ਕੀਤਾ ਸੀਗਾ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਭਗਵੰਤ ਸਿੰਘ ਮਾਨ ਵੱਲੋਂ ਜਾਂ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਉਹ ਵਾਅਦਾ ਕੀਤਾ ਗਿਆ ਸੀਗਾ, ਉਮੀਦ ਸੀਗੀ ਬੀਬੀਆਂ ਨੂੰ ਕਿ ਇਸ ਬਜਟ ਦੇ ਵਿੱਚ ਉਹ ਹਜ਼ਾਰ ਹਜ਼ਾਰ ਰੁਪਈਆ ਵੀ ਉਹਨਾਂ ਨੂੰ ਅਨਾਉਂਸ ਹੋਊਗਾ, ਪਰ ਕਿਤੇ ਨਾ ਕਿਤੇ ਇਸ ਬਜਟ ਦੇ ਵਿੱਚ ਬੀਬੀਆਂ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਹੈ। ਹਜ਼ਾਰ ਹਜ਼ਾਰ ਰੁਪਈਆ ਦੇਣ ਦੀ ਦੇਣ ਦਾ ਵਾਅਦਾ ਕੀਤਾ ਗਿਆ ਸੀਗਾ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ, ਤਾਂ ਕੁਝ ਸਮਾਂ ਪਹਿਲਾਂ ਭਗਵੰਤ ਸਿੰਘ ਮਾਨ ਕਹਿੰਦੇ ਸੀ ਅਸੀਂ ਹਜ਼ਾਰ ਹਜ਼ਾਰ ਨਹੀਂ, ਅਸੀਂ ਗਿਆਰਾਂ ਗਿਆਰਾਂ ਸੌ ਰੁਪਈਆ ਦੇਵਾਂਗੇ, ਤਾਂ ਉਹ ਗਿਆਰਾਂ ਗਿਆਰਾਂ ਸੌ ਰੁਪਈਆ ਜਾਂ ਹਜ਼ਾਰ ਹਜ਼ਾਰ ਰੁਪਈਆ ਇਸ ਬਜਟ ਦੇ ਵਿੱਚ ਨਹੀਂ ਦਿਖਿਆ। ਤਾਂ ਇਸ ਪੂਰੇ ਵਿਸ਼ੇ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਮੈਡਮ ਮੀਨੂ ਬੱਗਾ ਮੌਜੂਦ ਨੇ, ਤਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਬੀਬੀਆਂ ਨੂੰ ਉਮੀਦ ਸੀਗੀ ਕਿ ਇਸ ਬਜਟ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਗਿਆ ਸੀਗਾ, ਉਹ ਵਾਅਦਾ ਪੂਰਾ ਹੋਏਗਾ, ਪਰ ਉਹ ਵਾਅਦਾ ਪੂਰਾ ਨਹੀਂ ਹੋਇਆ। ਮੀਨੂ ਬੱਗਾ ਜੀ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅੱਛਾ, ਇਹ ਬਜਟ ਦੇ ਵਿੱਚ ਤੁਹਾਨੂੰ ਉਮੀਦ ਸੀਗੀ ਕਿ ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਬਜਟ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਇਹ ਐਲਾਨ ਕੀਤਾ ਜਾਊਗਾ ਜੀ?
ਪਹਿਲੀ ਗੱਲ ਤਾਂ ਉਮੀਦ ਹਲਕੀ ਜਿਹੀ ਥੋੜੀ ਜਿਹੀ ਜਾਗੀ ਸੀ, ਸ਼ਾਇਦ ਹੁਣ ਦੇ ਦੇਣ ਸ਼ਾਇਦ, ਬਟ ਲੱਗਦਾ ਹੀ ਸੀਗਾ ਕਿ ਇਹ ਥੋੜਾ ਜਿਹੜਾ ਉਹਨਾਂ ਨੇ ਸ਼ਗੂਫਾ ਛੱਡਿਆ ਸੀ ਔਨ the basis of ਇਹ ਸਰਕਾਰ ਬਣੀ ਹੈ ਹਜ਼ਾਰ ਰੁਪਏ ਦੇ, ਹਨਾ, ਤੇ ਇਹਨਾਂ ਦਾ ਉਸ ਹਿਸਾਬ ਨਾਲ ਤੇ ਗਿਆਰਾਂ ਸੌ ਦੇ ਹਿਸਾਬ ਨਾਲ ਸਾਨੂੰ ਅਸੀਂ ਸੋਚ ਵੀ ਨਹੀਂ ਸਕਦੇ ਸੀ ਕਿ ਇਹਨਾਂ ਨੇ ਦੇਣਾ ਹੀ ਨਹੀਂ ਹੈ। ਛੱਤੀ ਹਜ਼ਾਰ ਰੁਪਏ ਬਣ ਗਿਆ। ਭਗਵੰਤ ਮਾਨ ਜੀ ਤੇ ਵਿੱਤ ਮੰਤਰੀ ਸਾਹਿਬ ਨੇ ਜਨਾਨੀਆਂ ਬਾਰੇ ਸੋਚਿਆ ਹੀ ਨਹੀਂ ਹੈ। ਉਹ ਲੇਡੀਜ਼, ਬਾਕੀ ਲੇਡੀਜ਼ ਜ਼ਿਆਦਾ ਓਪ 'ਚ ਬੈਠੀਆਂ ਸੀਗੀਆਂ ਮੇਰੇ ਨਾਲੋਂ ਜ਼ਿਆਦਾ ਆਸੇ-ਪਾਸੇ ਵਾਲੇ ਸੀ ਕਿ ਬਜਟ 'ਚ ਹੁਣ ਲੇਡੀਜ਼ ਦਾ ਕੁਝ ਕਰਨਗੇ ਕਰਨਗੇ, ਲੇਕਿਨ ਨਹੀਂ ਕੀਤਾ। ਅਫਸੋਸਜਨਕ ਹੈ। ਉਹਨਾਂ ਨੇ ਇਸ ਬੇਸ ਤੇ ਸਰਕਾਰ ਬਣਾਈ ਸੀ, ਨਸ਼ੇ ਦੇ ਬੇਸ ਤੇ ਸਰਕਾਰ ਬਣਾਈ ਸੀ। ਦੋਨੋਂ ਚੀਜ਼ਾਂ ਹਾਲੇ ਤੱਕ ਉਹਨਾਂ ਕੋਲ ਕਾਬੂ ਨਹੀਂ ਆਈਆਂ ਤੇ ਨਾ ਹੀ ਇਹਨਾਂ ਨੇ ਸਾਨੂੰ ਇਹ ਜਿਹੜਾ ਗਿਫਟ ਦਿੱਤਾ ਗਿਆਰਾਂ ਸੌ ਰੁਪਏ ਦਾ, ਮਤਲਬ ਇਹ ਤਾਂ ਖਵਾਬ ਹੀ ਦਿਖਾਏ ਆ।
ਅੱਛਾ, ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਵੱਲੋਂ ਸਰਕਾਰ ਬਣਾਉਣ ਤੋਂ ਪਹਿਲਾਂ ਇਹ ਜਿਹੜੀ ਗਰੰਟੀ ਦਿੱਤੀ ਗਈ ਸੀਗੀ ਕਿ ਬੀਬੀਆਂ ਨੂੰ ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ ਜਦੋਂ ਸਾਡੀ ਸਰਕਾਰ ਬਣੂਗੀ, ਸਰਕਾਰ ਬਣ ਗਈ, ਕਹਿੰਦੇ ਬੀਬੀਆਂ ਨੇ ਚੋਰੀ ਲੜ ਕੇ ਆਪਣੇ ਘਰ ਵਾਲਿਆਂ ਤੋਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀਗੀਆਂ। ਹੁਣ ਬੀਬੀਆਂ ਨੂੰ ਪਛਤਾਵਾ ਹੋ ਰਿਹਾ ਜੀ?
ਬਹੁਤ ਜ਼ਿਆਦਾ ਪਛਤਾਵਾ ਹੋ ਰਿਹਾ ਹੈ। ਲੋਕੀ ਕਹਿੰਦੇ ਅਸੀਂ ਆਮ ਆਦਮੀ ਪਾਰਟੀ, ਆਮ ਆਦਮੀ ਆਮ ਜਨਤਾ ਵੱਲੋਂ ਚੁਣੀ ਗਈ ਪਾਰਟੀ ਸੀ, ਹੈ ਨਾ। ਲੇਡੀਜ਼ ਨੂੰ ਤਾਂ ਬਹੁਤ ਹੀ ਧੋਖੇ 'ਚ ਰੱਖਿਆ। ਵਿਚਾਰੀਆਂ ਲੇਡੀਜ਼ ਨੇ ਸੋਚਿਆ ਚਲੋ ਸਾਨੂੰ ਹਜ਼ਾਰ ਹਜ਼ਾਰ ਮਹੀਨੇ ਦਾ ਆਏਗਾ, ਬੈਟਰ। ਇੱਦਾਂ ਹੀ ਮੋਦੀ ਜੀ ਨੇ ਲਾਰੇ ਲਗਾਏ ਸੀ ਪੰਦਰਾਂ ਹਜ਼ਾਰ ਆਏਗਾ, ਤੇ ਇੱਦਾਂ ਹੀ ਇਹਨਾਂ ਨੇ ਹਜ਼ਾਰ ਰੁਪਏ ਦਾ ਲਾਰਾ ਲਾ ਕੇ, ਸੌਰੀ, ਪੰਦਰਾਂ ਲੱਖ ਰੁਪਈਆ ਸਾਲ ਦਾ ਇਹਨਾਂ ਨੇ ਕਿਹਾ ਸੀ ਮੋਦੀ ਸਰਕਾਰ ਨੇ। ਇਹ ਵੀ ਪਾਰਟੀ ਹੈ, ਏ ਪਾਰਟ ਮੋਦੀ ਹੈ ਤੇ ਬੀ ਪਾਰਟ ਹੈ ਕੇਜਰੀਵਾਲ ਦੀ ਸਰਕਾਰ ਹੈ। ਐਕਚੁਅਲੀ ਕੇਜਰੀਵਾਲ ਹਾਰ ਗਏ ਨਾ ਉੱਥੇ, ਤਾਂ ਉਹਨਾਂ ਦੇ ਦਿਮਾਗ 'ਚ ਇਹ ਹੋਣਾ ਚਾਹੀਦਾ ਸੀ ਕਿ ਹੁਣ ਆਪਣੀ ਸਰਕਾਰ ਨੂੰ ਸਾਂਭ ਲੈਂਦੇ। ਹੁਣ ਵੀ ਮੌਕਾ ਸੀਗਾ, ਪੈਸੇ ਬਜਟ 'ਚ ਦੇ ਦਿੰਦੇ ਲੇਡੀਜ਼ ਨੂੰ। ਤੁਸੀਂ ਗਿਆਰਾਂ ਸੌ ਨਾ ਸੀ ਹਜ਼ਾਰ ਹਜ਼ਾਰ ਦੇ ਹਿਸਾਬ ਨਾਲ ਉਹੀ ਪੇ ਕਰ ਦਿੰਦੇ। ਵੈਸੇ ਤਾਂ ਛੱਤੀ ਹਜ਼ਾਰ ਬਣਦਾ ਸਾਡੇ ਹਿਸਾਬ ਨਾਲ, ਜਿਹੜਾ ਅਸੀਂ ਕੈਲਕੂਲੇਸ਼ਨ ਲਗਾਈ ਹੈ ਛੱਤੀ ਮਹੀਨੇ ਦੀ।
ਅੱਛਾ, ਹੁਣ ਦੋ ਹਜ਼ਾਰ ਸਤਾਈ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਤਿਆਰੀ ਕੀਤੀ ਜਾਊਗੀ, ਤੁਸੀਂ ਕੀ ਆਪਣੇ ਵੱਲੋਂ ਰਣਨੀਤੀ ਉਲੀਕੀ ਹੈ? ਤੁਹਾਡੇ ਨਾਲ ਤਾਂ ਵਾਅਦਾ ਖਿਲਾਫੀ ਕੀਤੀ ਗਈ ਬੀਬੀਆਂ ਦੇ ਨਾਲ, ਤੁਹਾਡੇ ਵੱਲੋਂ ਕੋਈ ਐਕਸ਼ਨ ਉਲੀਕਿਆ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੇ ਸਮਰਥਕ ਤੁਹਾਡੇ ਤੱਕ ਪਹੁੰਚਣਗੇ ਜੀ?
ਪਹਿਲੀ ਗੱਲ ਤਾਂ ਮੈਂ ਜਨਤਾ ਨੂੰ ਅਪੀਲ ਕਰੂੰਗੀ ਕਿ ਇੱਦਾਂ ਦੀ ਸਰਕਾਰ ਨੂੰ ਕਦੀ ਵੀ ਦੁਬਾਰਾ ਨਾ ਲਿਆਓ। ਪਹਿਲੀ ਗੱਲ ਤਾਂ ਇਹ ਸੁਪਨੇ ਦਿਖਾ ਕੇ ਝੂਠੀ ਘਟੀਆ ਸਰਕਾਰ ਹੈ ਜਿਨ੍ਹਾਂ ਨੇ ਗੰਦ ਪਾਇਆ। ਮੈਂ ਪਹਿਲਾਂ ਵੀ ਬੋਲਦੀ ਆਈ ਹਾਂ, ਨਿਰਾ ਗੰਦ ਪਾਇਆ ਭਗਵੰਤ ਮਾਨ ਸਰਕਾਰ ਨੇ। ਇਹ ਆਪਣੇ ਹੀ ਆਪਣੇ ਹੀ ਸੀਨੀਅਰ ਐਮਐਲਏਜ਼ ਨੂੰ ਨਹੀਂ ਮਿਲਦੇ ਤੇ ਇਹਨਾਂ ਨੇ ਆਮ ਜਨਤਾ ਦਾ ਕੀ ਸੁਧਾਰ ਕਰਨਾ? ਠੀਕ ਹੈ, ਉਹੀ ਗੱਲ ਹੈ ਕਿ ਬੱਚਾ ਜੰਮ ਲਿਆ ਤੇ ਆਪਣੀ ਫੈਮਿਲੀ ਪਰਿਵਾਰ ਬਾਰੇ ਸੋਚ ਲਿਆ, ਪਰ ਜਨਤਾ ਬਾਰੇ ਨਹੀਂ ਸੋਚਿਆ। ਤੇ ਮੈਂ ਲੇਡੀਜ਼ ਨੂੰ ਸਪੈਸ਼ਲੀ ਕਹੂੰਗੀ ਕਿ ਪਲੀਜ਼ ਇਹਨਾਂ ਨੂੰ ਦੁਬਾਰਾ ਵੋਟ ਪਾ ਕੇ ਜਿਤਾਇਓ ਨਾ। ਇਹ ਬੇੜਾ ਗਰਕ ਤਾਂ ਪਹਿਲਾਂ ਹੀ ਹੋਇਆ ਪਿਆ। ਕੀ ਸੋਚ ਕੇ ਵੋਟ ਪਾਈ ਸੀ ਤੇ ਕੀ ਉਹਨਾਂ ਨੇ ਕੀਤਾ? ਵੋਟ ਨਹੀਂ ਪਾਣੀ ਚਾਹੀਦੀ। ਮੈਂ ਤਾਂ ਇਹ ਕਹੂੰਗੀ ਕਿ ਇਹਨਾਂ ਨੂੰ ਬਹੁਤ ਸੋਚਣਾ ਚਾਹੀਦਾ, ਆਪਣੇ ਦਿਲ ਦਿਮਾਗ ਨੂੰ ਖੁੱਲਾ ਰੱਖੋ ਤੇ ਵੋਟ ਉਸ ਸਰਕਾਰ ਨੂੰ ਪਾਓ ਜਿਹੜੀ ਤੁਹਾਡੇ ਕੰਮ ਕਰਦੀ ਆ ਰਹੀ ਜਾਂ ਕਰੇਗੀ। ਤੁਸੀਂ ਥੋੜਾ ਜਿਹਾ ਸੋਚੋ।
ਅੱਛਾ, ਮੈਂ ਮਨ ਦੁਖੀ ਹੋਇਆ ਜਦੋਂ ਬਜਟ ਇਹ ਪੇਸ਼ ਹੋ ਰਿਹਾ ਸੀਗਾ, ਬਜਟ ਪੇਸ਼ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ, ਬੀਬੀਆਂ ਨੂੰ ਨਜ਼ਰ ਅੰਦਾਜ਼ ਕੀਤਾ, ਤਾਂ ਫਿਰ ਤੁਹਾਡਾ ਮਨ ਦੁਖੀ ਹੋਇਆ ਬੀਬੀਆਂ ਦਾ ਜੀ?
ਦੇਖੋ, ਮਨ ਤਾਂ ਦੁਖੀ ਹੋਏਗਾ, ਬੀਇੰਗ ਅ ਫੀਮੇਲ। ਆਪਾਂ ਸਾਰੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਹਾਂ, ਮੈਂ ਵੀ ਫੀਮੇਲਸ ਦੇ ਨਾਲ ਆ। ਸੁਰਖੀ ਬਿੰਦੀ ਇੰਨੀ ਮਹਿੰਗੀ ਹੈ, ਬਾਕੀ ਚੀਜ਼ਾਂ ਤਾਂ ਬਹੁਤ ਦੂਰ ਦੀ ਗੱਲ ਹੈ। ਤਾਂ ਸੋ ਮਨ ਦੁਖੀ ਹੁੰਦਾ ਹੈ। ਬਜਟ ਦੇ ਵਿੱਚ ਲੇਡੀਜ਼ ਬਾਰੇ ਕੁਝ ਵੀ ਨਹੀਂ ਹੈ, ਹੈ ਹੀ ਕੁਝ ਨਹੀਂ ਹੈ, ਤਾਂ ਨੈਚੁਰਲੀ ਮਨ ਦੁਖੀ ਹੋਏਗਾ।
ਹੂੰ
ਲੇਕਿਨ ਸਾਨੂੰ ਉਹਨਾਂ ਨੂੰ ਇਹ ਹੈ ਕਿ ਮੈਂ ਤਾਂ ਕਹੂੰਗੀ ਐਸੀ ਸਰਕਾਰ ਦੁਬਾਰਾ ਨਾ ਆਏ, ਨਿਕੰਮੀ ਘਟੀਆ ਸਰਕਾਰ।
ਹੂੰ ਜੀ, ਭਗਵੰਤ ਮਾਨ ਸਾਹਿਬ ਕਹਿੰਦੇ ਕਿ ਅਸੀਂ ਇਸ ਬਾਰੇ ਵਿਚਾਰ ਚਰਚਾ ਕਰ ਰਹੇ ਹਾਂ। ਹਾਲਾਂਕਿ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਸੀਗਾ ਕਿ ਆਉਣ ਵਾਲੇ ਬਜਟ ਸੈਸ਼ਨ ਦੇ ਵਿੱਚ ਜਾਂ ਆਉਣ ਵਾਲੇ ਬਜਟ ਦੇ ਵਿੱਚ ਬੀਬੀਆਂ ਵਾਸਤੇ ਹਜ਼ਾਰ ਰੁਪਈਆ ਅਸੀਂ ਅਨਾਉਂਸ ਕਰਾਂਗੇ। ਉਹ ਹਜ਼ਾਰ ਰੁਪਈਆ ਨਾ ਅਨਾਉਂਸ ਕਰਨਾ ਜਾਂ ਬੀਬੀਆਂ ਨੂੰ ਨਜ਼ਰ ਅੰਦਾਜ਼ ਕਰਨਾ, ਭਗਵੰਤ ਸਿੰਘ ਮਾਨ ਬਾਰੇ ਕੀ ਕਹੋਗੇ ਜੀ?
ਦੇਖੋ, ਮੁੱਖ ਮੰਤਰੀ ਸਾਡੇ ਲਈ ਰਿਸਪੈਕਟਫੁਲ ਹੈਗੇ ਆ, ਇੱਦਾਂ ਦੀ ਗੱਲ ਨਹੀਂ ਹੈ, ਲੇਕਿਨ ਉਹਨਾਂ ਨੂੰ ਸੋਚਣਾ ਚਾਹੀਦਾ, ਹਰ ਵਰਗ ਬਾਰੇ ਸੋਚਣਾ ਚਾਹੀਦਾ ਤੇ ਲੇਡੀਜ਼ ਨੂੰ ਕਿਉਂ ਨਜ਼ਰਅੰਦਾਜ਼ ਕੀਤਾ? ਇਸ ਬੇਸ ਦੇ ਉੱਤੇ ਸਰਕਾਰ ਬਣਾਈ ਸੀ ਕਿ ਹਜ਼ਾਰ ਰੁਪਇਆ ਬੀਬੀਆਂ ਦੇ ਮੈਂ ਖਾਤੇ 'ਚ ਪਾਵਾਂਗਾ। ਇੱਕ ਚਾਹੇ ਉਹ ਕਮਾਈ ਕਰਦੀ ਚਾਹੇ ਨਹੀਂ ਕਰਦੀ, ਤੁਹਾਡੀ ਭੈਣ ਨੂੰ, ਤੁਹਾਡੀ ਮੰਮਾ ਨੂੰ, ਕਿਸੇ ਨੂੰ ਆਇਆ ਹਜ਼ਾਰ ਰੁਪਇਆ? ਨਹੀਂ ਆਇਆ ਨਾ। ਉਮੀਦ ਤਾਂ ਤੁਹਾਨੂੰ ਵੀ ਹੋਏਗੀ ਕਿ ਸ਼ਾਇਦ ਇਹ ਸਰਕਾਰ ਨਵੀਂ ਆਈ ਹੈ, ਸ਼ਾਇਦ ਕੁਝ ਡਿਫਰੈਂਟ ਕਰੇਗੀ, ਬਟ ਹੋਪਲੈਸ ਉਹਨਾਂ ਨੂੰ ਨਹੀਂ ਕਰ। ਦੇਖੋ, ਆਪਣੀ ਸਰਕਾਰ ਜਿਹੜਾ ਵਾਅਦਾ ਕੀਤਾ, ਤੁਸੀਂ ਵਾਅਦਾ ਤਾਂ ਪੂਰਾ ਕਰੋ ਐਟਲੀਸਟ। ਹੁਣ ਤੁਸੀਂ ਗਿਆਰਾਂ ਸੌ ਦਾ ਵਾਅਦਾ ਕੀਤਾ ਸੀ ਤਿੰਨ ਦੋ ਤਿੰਨ ਮਹੀਨੇ ਪਹਿਲਾਂ ਕਿ ਗਿਆਰਾਂ ਸੌ ਰੁਪਇਆ ਦੇਵਾਂਗਾ, ਗਿਆਰਾਂ ਰੁਪਏ ਨਹੀਂ ਹੈ, ਗਿਆਰਾਂ ਸੌ ਰੁਪਏ ਕੀ ਆਣੇ, ਹਨਾ?
ਅੱਛਾ, ਵੋਟਾਂ ਲੈਣ ਨੂੰ ਲੈ ਕੇ ਪੰਜਾਬ ਦੇ ਲੋਕ ਜਜ਼ਬਾਤੀ ਨੇ, ਫਿਰ ਅਜਿਹੇ ਦਾਅਵੇ ਕਰਨੇ ਜਾਂ ਅਜਿਹੀਆਂ ਗਰੰਟੀਆਂ ਦੇਣੀਆਂ, ਪੰਜਾਬ ਦੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ ਜੀ?
ਬਿਲਕੁਲ ਖੇਡਿਆ ਗਿਆ। ਸਭ ਤੋਂ ਪਹਿਲਾਂ ਤਾਂ ਮੈਂ ਭਗਵੰਤ ਭਗਤ ਸਿੰਘ ਜੀ ਨੂੰ ਯਾਦ ਕਰਾਂਗੀ, ਜਿੱਥੇ ਇਹਨਾਂ ਨੇ ਇੱਕ ਸਰਜ਼ਮੀਂ ਤੇ ਕਸਮ ਖਾਧੀ ਸੀ, ਉਸ ਯੋਧਾ ਦੀ, ਉਸ ਵੀਰ ਦੀ, ਸਾਡੇ ਲਈ ਉਹਦੇ ਪੀਲਾ ਰੰਗ ਪਾਉਂਦੇ, ਪੀਲਾ ਰੰਗ ਇਹਨਾਂ ਦਾ, ਹਨਾ? ਤੇ ਤੁਸੀਂ ਧੋਖਾ ਸਾਰਿਆਂ ਨੂੰ ਦਿੱਤਾ, ਇਹਨਾਂ ਨੇ ਧੋਖਾ ਦਿੱਤਾ, ਮਨ ਦੁਖੀ ਕਰਦੇ ਹੋ। ਅਸੀਂ ਪੰਜਾਬੀ ਜਜ਼ਬਾਤੀ ਹਾਂ, ਪੂਰੇ ਇੰਡੀਅਨਸ ਹੀ ਜਜ਼ਮਾ ਜਜ਼ਬਾਤੀ ਹੈਗੇ ਆ, ਔਰ ਉਹਨਾਂ ਨੂੰ ਆਪਣੇ ਪੰਜਾਬ ਵੱਲ ਦੇਖਣਾ ਚਾਹੀਦਾ ਆ, ਪੰਜਾਬ ਦਾ ਕੀ ਮਾਹੌਲ ਬਣਿਆ। ਅਸੀਂ ਲੇਡੀਜ਼ ਸੁਰੱਖਿਅਤ ਹੀ ਨਹੀਂ ਆ। ਲੇਡੀਜ਼ ਕੀ, ਕੋਈ ਮੁੰਡਾ, ਕੋਈ ਜੈਂਟਸ, ਕੋਈ ਬਜ਼ੁਰਗ ਸੁਰੱਖਿਅਤ ਨਹੀਂ ਹੈ ਇਸ ਵਕਤ। ਔਰ ਜੋ ਗੰਦਾ ਮਾਹੌਲ ਇਸ ਸਰਕਾਰ ਦੇ ਵੇਲੇ ਹੋਇਆ, ਅੱਜ ਤੱਕ ਨਹੀਂ ਅਸੀਂ ਦੇਖਿਆ ਸੀ, ਸੀਰੀਅਸਲੀ ਆਪਣੀ ਹੋਸ਼ 'ਚ ਨਹੀਂ। ਮੈਂ ਇਸੇ ਸ਼ਹਿਰ 'ਚ ਰਹਿੰਦੀ ਹਾਂ, ਜਲੰਧਰ ਸ਼ਹਿਰ ਇੱਕ ਮਤਲਬ ਹਾਈ ਫਾਈ ਸ਼ਹਿਰ ਮੰਨਿਆ ਜਾਂਦਾ, ਦੁਆਬੇ ਦੀ ਬੈਲਟ ਮੰਨਿਆ ਜਾਂਦਾ, ਐਨ ਆਰ ਆਈ ਬੈਲਟ ਹੈ, ਲੇਕਿਨ ਵੀ are not safe. ਆਏ ਦਿਨ ਗੋਲੀਆਂ ਚੱਲ ਰਹੀਆਂ, ਨਸ਼ੇ ਨਸ਼ੇ ਦੀ ਗੱਲ ਇੱਕ ਮੈਂ ਜ਼ਰੂਰ ਕਰਾਂਗੀ, ਰੋਜ਼ ਨਸ਼ੇ ਜਿਹੜੇ ਵੇਚਦੇ ਉਹਨਾਂ ਦੇ ਘਰ ਢਾਏ ਜਾ ਰਹੇ ਆ।
ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਜੀ ਮੁਹਿੰਮ, ਕਹਿੰਦੇ ਅਸੀਂ ਜਿਹੜੇ ਨਸ਼ਿਆਂ ਦੇ ਸੌਦਾਗਰ ਨੇ ਉਹਨਾਂ ਦੇ ਘਰ ਢਾਹ ਰਹੇ ਹਾਂ ਜੀ।
ਅਰੇ ਨਸ਼ਿਆਂ ਦੇ ਸੌਦਾਗਰ ਜਿਹੜੇ ਮੇਨ ਬੈਠੇ ਆ, ਜਿਹੜੇ ਮੇਨ ਪਿੱਛੇ ਬੈਠੇ ਬਿਹਾਈਂਡ ਦਾ ਸੀਨ, ਉਹ ਮੇਨ ਜਿਹਨਾਂ ਨੂੰ ਸਪੋਰਟ ਮਿਲ ਰਹੀ ਹੈ। ਮੇਨ ਤਾਂ ਮਗਰਮੱਛ ਨੂੰ ਤਾਂ ਕੋਈ ਫੜੇ ਹੀ ਨਹੀਂ, ਛੋਟੀ ਛੋਟੀਆਂ ਮੱਛੀਆਂ ਵਿਚਾਰੀਆਂ। ਦੇਖੋ, ਜਿਹੜਾ ਬੰਦਾ ਨਸ਼ਾ ਵੇਚ ਰਿਹਾ ਜਾਂ ਕਰ ਰਿਹਾ ਨਾ, ਉਹ ਬੇਰੋਜ਼ਗਾਰੀ ਦੀ ਮਾਰ ਤੋਂ ਕਰ ਰਿਹਾ। ਪਹਿਲੀ ਗੱਲ, ਆਪਣੇ ਪੰਜਾਬ ਨੂੰ, ਆਪਣੇ ਘਰ ਨੂੰ ਬਚਾਉਣ ਵਾਸਤੇ ਇਨਸਾਨ ਨੂੰ ਖੁਦ ਜਜ਼ਬਾਤੀ ਹੋਣਾ ਪਹਿਲਾਂ ਤਾਂ ਬਹੁਤ ਜ਼ਰੂਰੀ। ਔਰ ਇਹ ਨਸ਼ੇ ਖਿਲਾਫ ਜਿਹੜਾ ਇਹ ਡਰਾਮੇਬਾਜ਼ੀ ਚੱਲ ਰਹੀ ਹੈ, ਹੋਰ ਕੁਝ ਨਹੀਂ।
ਇਹ ਵੱਡੇ ਮਗਰਮੱਛ ਕਿਹੜੇ ਹੈਗੇ ਜੀ ਜਿਹੜੇ ਜਿਨ੍ਹਾਂ ਤੇ ਕਾਰਵਾਈ ਹੋ ਰਹੀ ਹੈ, ਜਿਨ੍ਹਾਂ ਦੇ ਘਰ ਢਾਏ ਜਾ ਰਹੇ ਨੇ, ਫਿਰ ਉਹਨਾਂ ਨੂੰ ਕਿਵੇਂ ਦੇਖਦੇ ਹੋ? ਤੁਸੀਂ ਕਹਿ ਰਹੇ ਹੋ ਕਿ ਵੱਡੇ ਮਗਰਮੱਛ ਨੇ ਜਿਹੜੇ, ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਉਹਨਾਂ ਤੇ ਕਿਉਂ ਨਹੀਂ ਕਾਰਵਾਈ ਹੁੰਦੀ ਜੀ?
ਕੋਈ ਵੀ ਨਸ਼ੇ ਵੇਚਣ ਵਾਲਾ, ਮੈਂ ਤਾਂ ਉਹਦੇ ਖਿਲਾਫ ਆ, ਚਾਹੇ ਨਸ਼ਾ ਕਰਦਾ, ਚਾਹੇ ਨਸ਼ਾ ਕਰਵਾਉਂਦਾ ਜਾਂ ਵੇਚਦਾ, ਲੇਕਿਨ ਉਹਨਾਂ ਦੇ ਪਿੱਛੇ ਕੋਈ ਨਾ ਕੋਈ ਤਾਂ ਜ਼ਰੂਰ ਹੈ। ਬਿਨਾਂ ਸਪੋਰਟ ਤੋਂ ਤਾਂ ਕੋਈ ਵੀ ਨਹੀਂ ਚੱਲ ਰਿਹਾ। ਉਹਨਾਂ ਦੇ ਘਰ ਢਾਣ ਦੇ ਨਾਲ ਇਹ ਨਸ਼ਾ ਨਹੀਂ ਖਤਮ ਹੋ ਜਾਣਾ। ਹੁਣੇ ਤੁਸੀਂ ਚੱਲ ਜਾਓ, ਹੁਣੇ ਕਿਤੇ ਨਾ ਕਿਤੇ ਵੀਡੀਓ ਵਾਇਰਲ ਹੁੰਦੀ, ਕੋਈ ਬੱਚਾ ਡਿੱਗ ਰਿਹਾ, ਨੌਜਵਾਨ ਕੁੜੀ ਨੇ ਨਸ਼ਾ ਕੀਤਾ। ਬੜਾ ਦੁੱਖ ਲੱਗਦਾ ਨਸ਼ਾ ਜਿਹੜਾ ਇੰਨਾ ਫੈਲਿਆ ਹੋਇਆ। ਮੇਨ ਜਿਹੜੇ ਬੰਦੇ ਉਹਨਾਂ ਨੂੰ ਫੜੋ, ਮੇਨ ਜਿਹੜੇ ਵੱਡੇ ਸੌਦਾਗਰ ਹੁੰਦੇ, ਹਰ ਚੀਜ਼ 'ਚ ਕੋਈ ਮਤਲਬ ਵੱਡਾ ਹੋਏਗਾ ਜਿਹੜਾ ਇੰਨਾ ਨਸ਼ਾ ਫੈਲਿਆ ਹੋਇਆ। ਨਸ਼ਾ ਤਾਂ ਵਰਲਡ ਵਾਈਡ ਹੈ, ਪਰ ਅਸੀਂ ਆਪਣੇ ਪੰਜਾਬ ਦੀ, ਆਪਣੇ ਦੇਸ਼ ਦੀ ਗੱਲ ਕਰਾਂਗੇ ਤੇ ਆਪਣੇ ਜਿਹੜਾ ਸਿਸਟਮ ਯੁੱਧ ਸ਼ੁਰੂ ਕੀਤਾ ਉਹਦੇ ਤਾਂ ਮੈਨੂੰ ਫਨੀ ਜੋਕ ਹੀ ਲੱਗਦਾ। ਘਰ ਢਾਣ ਨਾਲ ਨਸ਼ਾ ਨਹੀਂ ਦੂਰ ਹੋਏਗਾ। ਹਾਂ, ਉਹਨਾਂ ਨੂੰ ਵਾਰਨਿੰਗ ਮਿਲ ਰਹੀ ਹੈ, ਥੋੜਾ ਡਰ ਜ਼ਰੂਰ ਹੋਏਗਾ ਕਿ ਸਾਡਾ ਘਰ ਚਲਾ ਜਾਏਗਾ।
ਇਹ ਘਰ ਢਾਏ ਜਾ ਰਹੇ ਨੇ ਜਾਂ ਘਰਾਂ ਦੀਆਂ ਛੋਟੀਆਂ-ਛੋਟੀਆਂ ਕੰਧਾਂ ਢਾਈਆਂ ਜਾ ਰਹੀਆਂ ਨੇ ਜੀ?
ਕਿਤੇ ਕਿਤੇ ਤਾਂ ਪੂਰਾ ਬੁਲਡੋਜ਼ਰ ਚੱਲਿਆ ਵੀ ਦੇਖਿਆ ਸੀ, ਘਰ ਵੀ ਢਾਏ ਆ। ਦੇਖੋ, ਘਰ ਢਾਣ ਦੇ ਨਾਲ ਇੱਦਾਂ ਕਰਨਾ ਕੁਛ ਨਹੀਂ ਹੋ ਜਾਣਾ, ਝੂਠੇ ਪਰਚੇ ਪਾ ਦੇਣੇ। ਦੇਖੋ, ਇੱਕ ਮੁਹਿੰਮ ਚੱਲਦੀ ਹੈ ਨਸ਼ਾ ਛੁਡਾਉਣ ਵਾਸਤੇ, ਤੁਸੀਂ ਕਿਸੇ ਤੇ ਵੀ ਪਰਚਾ ਪਾ ਦੋਗੇ। ਤੁਸੀਂ ਦੇਖੋ ਮੇਨ ਬੇਸਿਕਲੀ ਬੰਦਾ ਕੌਣ ਗਲਤ ਹੈ, ਉਹਨੂੰ ਤੁਸੀਂ ਫੜੋ। ਇਹਨੂੰ ਇਸ ਤਰ੍ਹਾਂ ਨਹੀਂ ਖਤਮ ਕਰਨਾ ਚਾਹੀਦਾ। ਕਲਾਸਿਸ ਹੋਣੀਆਂ ਚਾਹੀਦੀਆਂ ਆ, ਇਹਨਾਂ ਨੂੰ ਟੀਮ ਬਣਾਉਣੀ ਚਾਹੀਦੀ ਹੈ। ਘਰ ਘਰ ਜਾ ਕੇ ਸਕੂਲ ਕਾਲਜਿਸ ਵਿੱਚ ਇੱਕ ਲੈਕਚਰ ਹੋਣਾ ਚਾਹੀਦਾ, ਚਾਹੇ ਸਬਜੈਕਟ ਹੀ ਸ਼ੁਰੂ ਕਰ ਦਿਓ। ਜਿੱਦਾਂ ਦਾ ਨਸ਼ਾ ਅੱਜ ਦੀ ਡੇਟ 'ਚ ਫੈਲ ਗਿਆ ਨਾ, ਮੇਰਾ ਮੰਨਣਾ ਹੈ ਕਿ ਨਸ਼ੇ ਵਾਸਤੇ ਟੀਚਿੰਗ ਹੋਣੀ ਜ਼ਰੂਰੀ ਹੈ, ਕੋਚਿੰਗ।
ਅੱਛਾ, ਬਜਟ ਨੂੰ ਲੈ ਕੇ ਤੁਹਾਨੂੰ ਉਮੀਦਾਂ ਕੀ ਸੀਗੀਆਂ ਕਿ ਬਜਟ ਦੇ ਵਿੱਚ ਕੀ ਐਲਾਨ ਹੋ ਸਕਦਾ ਹੈ ਜਾਂ ਕੀ ਐਲਾਨ ਹੋਣਾ ਚਾਹੀਦਾ ਸੀਗਾ? ਤੁਹਾਡੀਆਂ ਉਮੀਦਾਂ ਕੀ ਸੀਗੀਆਂ ਜੀ ਬਜਟ ਨੂੰ ਲੈ ਕੇ?
ਦੇਖੋ, ਪਹਿਲੀ ਗੱਲ ਤਾਂ ਜਿਹੜਾ ਕਿਸਾਨਾਂ ਦਾ ਚੱਲਿਆ ਮੋਰਚਾ, ਇੰਨੀ ਦੇਰ ਉਹਨਾਂ ਦੇ ਨਾਲ ਧੋਖਾ ਕੀਤਾ, ਉਹਨਾਂ ਨੂੰ ਬੁਲਾ ਕੇ ਤੇ ਪਿੱਠ ਤੇ ਛੁਰੀ ਮਾਰ ਕੇ ਉਹਨਾਂ ਨੂੰ ਚੁਕਵਾਤਾ। ਤੁਸੀਂ ਤੁਸੀਂ ਦੇਖੋ, ਹਰ ਵਰਗ ਨੂੰ ਉਮੀਦ ਹੁੰਦੀ ਹੈ। ਸਾਨੂੰ ਵੀ ਉਮੀਦ ਸੀਗੀ ਕਿਸਾਨਾਂ ਲਈ ਵੀ ਕੀ ਕੀਤਾ ਇਹਨਾਂ ਨੇ। ਝੂਠ ਪੁਰਾਣੀਆਂ ਜਿਹੜੀਆਂ ਚੱਲਦੀਆਂ ਆ ਰਹੀਆਂ ਸਕੀਮਾਂ ਤਾਂ ਹਾਲੇ ਤੱਕ ਚੱਲੀਆਂ ਨਹੀਂ। ਜਿਹੜੀਆਂ ਕੁੜੀਆਂ ਦੀਆਂ ਸ਼ਗਨ ਸਕੀਮਾਂ ਚੱਲ ਰਹੀਆਂ ਸੀ, ਨੀਲੇ ਕਾਰਡ ਬਣ ਰਹੇ ਸੀ, ਉਹ ਸਭ ਰੁਕੇ ਹੋਏ ਸੀ। ਤਿੰਨ ਸਾਲ ਬਾਅਦ ਇਹਨਾਂ ਨੇ ਇਲੈਕਸ਼ਨ ਕਰਵਾਏ। ਪਹਿਲੀ ਗੱਲ ਤਾਂ ਹੁਣ ਇਹ ਬਜਟ ਤਿਆਰ ਕਰਕੇ ਪੇਸ਼ ਕਰ ਰਹੇ ਆ। ਇਹਨਾਂ ਦੇ ਤੁਸੀਂ ਉਹ ਜਿੰਨੇ ਜਿੰਨੇ ਇਹਨਾਂ ਨੇ ਪਾਰਟਿਕੂਲਰਲੀ ਮੈਨੂੰ ਉਹ ਡਿਟੇਲਸ ਨਹੀਂ ਪਤਾ, ਜਦੋਂ ਇੱਕ ਸੌ ਦਸ ਕਰੋੜ ਉਹਨੂੰ ਦਿੱਤਾ, ਇੱਕ ਸੌ ਵੀਹ ਕਰੋੜ ਉਹਦੇ ਲਈ ਅਨਾਉਂਸ ਕੀਤਾ, ਦੋ ਦੋ ਕਰੋੜ ਛੱਤੀ ਲੱਖ ਦਾ ਜਿਹੜਾ ਬਜਟ ਹੈ, ਉਹਦੇ ਵਿੱਚ ਜਿਹੜੀ ਕੈਟਾਗਰਾਈਜੇਸ਼ਨ ਹੈ ਉਹ ਵੀ ਅਨਾਉਂਸਮੈਂਟ ਤੱਕ ਹੀ ਰਹਿ ਜਾਣੀ, ਜੋ ਸਰਕਾਰ ਦਾ ਹਾਲ ਹੈ। ਮੈਨੂੰ ਨਹੀਂ ਲੱਗਦਾ ਇਹਨਾਂ ਨੇ ਕੁਝ ਕਿਸੇ ਨੂੰ ਦੇ ਪਾਣਾ।
ਅੱਛਾ, ਸਤਾਈ ਵਾਸਤੇ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਦੋ ਹਜ਼ਾਰ ਸਤਾਈ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਪ੍ਰਚਾਰ ਕੀਤਾ ਜਾਊਗਾ, ਫਿਰ ਲੋਕਾਂ ਨੂੰ ਤੁਸੀਂ ਇੱਕ ਲੇਡੀ ਹੋਣ ਦੇ ਨਾਤੇ, ਇੱਕ ਮਹਿਲਾ ਹੋਣ ਦੇ ਨਾਤੇ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਦੇਖੋ, ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਇਹੀ ਕਹੂੰਗੀ ਕਿ ਐਸੀ ਨਿਕੰਮੀ ਸਰਕਾਰ ਨੂੰ ਪਲੀਜ਼ ਦੁਬਾਰਾ ਨਾ ਲੈ ਕੇ ਆਓ। ਇਹ ਸਰਕਾਰ ਨੇ ਬਹੁਤ ਬਹੁਤ ਗੰਦਾ ਮਾਹੌਲ ਕੀਤਾ। ਮੇਰੀਆਂ ਮਾਵਾਂ, ਭੈਣਾਂ, ਮੇਰੇ ਬਜ਼ੁਰਗ ਵੀਰ, ਮੈਂ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਔਰ ਇਹ ਸਰਕਾਰ ਨੂੰ ਵਾਰਨਿੰਗ ਦਿੰਦੀ ਹਾਂ ਕਿ ਜੇ ਤਾਂ ਤੁਸੀਂ ਕੰਮ ਕਰਨਾ ਸਹੀ ਤਰੀਕੇ ਕਰੋ, ਨਹੀਂ ਤਾਂ ਤੁਸੀਂ ਆਪ ਹੀ ਇਹਨਾਂ ਨੂੰ ਵੈਸੇ ਵੀ ਜਨਤਾ ਨੇ ਹੁਣ ਨਹੀਂ ਇਹਨਾਂ ਨੇ ਅਪਣਾਉਣਾ ਤੇ ਅਪਣਾਉਣਾ ਵੀ ਨਹੀਂ ਚਾਹੀਦਾ। ਜੋ ਮੈਂ ਚਾਹੁੰਦੀ ਇੱਦਾਂ ਦੀ ਸਰਕਾਰ ਦੁਬਾਰਾ ਨਾ ਆਏ। ਜੇ ਰੰਗਲੇ ਪੰਜਾਬ ਨੂੰ ਖੂਨੀ ਰੰਗਲਾ ਪੰਜਾਬ ਬਣਾਉਣਾ ਤੇ ਬੇਸ਼ੱਕ ਅੱਧੇ ਸਰਕਾਰ ਨੂੰ ਵੋਟ ਨਾ ਪਾਓ, ਆਪਣਾ ਦਿਲ ਦਿਮਾਗ ਖੋਲ ਕੇ ਚੱਲੋ, ਵੋਟ ਜ਼ਰੂਰ ਪਾਉਣ ਜਾਓ, ਸਹੀ ਕੈਂਡੀਡੇਟ ਨੂੰ ਦੇਖੋ ਕਿਹੜਾ ਸਹੀ ਕੈਂਡੀਡੇਟ ਹੈ, ਕਿਹੜੀ ਸਰਕਾਰ ਤੁਹਾਡੇ ਕੰਮ ਕਰ ਚੁੱਕੀ ਹੈ। ਤੁਸੀਂ ਆਪਣੇ ਦਿਲ ਦਿਮਾਗ ਖੋਲ ਕੇ ਵੋਟ ਜ਼ਰੂਰ ਪਾਓ।
ਬਿਲਕੁਲ, ਬਹੁਤ ਬਹੁਤ ਧੰਨਵਾਦ ma'am.
Thank you so much.
ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਮੈਡਮ ਮੀਨੂ ਬੱਗਾ। ਤਾਂ ਬਜਟ ਨੂੰ ਲੈ ਕੇ ਮਹਿਲਾਵਾਂ ਨੂੰ ਜਿਹੜਾ ਨਜ਼ਰ ਅੰਦਾਜ਼ ਕੀਤਾ ਗਿਆ ਹੈ, ਉਸ ਨੂੰ ਲੈ ਕੇ ਇਹਨਾਂ ਨੇ ਆਪਣੇ ਵਿਚਾਰ ਰੱਖੇ। ਤਾਂ ਬਜਟ ਜਿਹੜਾ ਪੇਸ਼ ਕੀਤਾ ਗਿਆ ਹੈ, ਉਸ ਦੇ ਵਿੱਚ ਮਹਿਲਾਵਾਂ ਦੇ ਇੱਕ ਇੱਕ ਹਜ਼ਾਰ ਰੁਪਏ ਨੂੰ ਨਾ ਦੇਣ ਨੂੰ ਲੈ ਕੇ ਜੋ ਤੁਹਾਡੇ ਵਿਚਾਰ ਨੇ, ਤੁਹਾਡੇ ਜ਼ਿਹਨ ਦੇ ਵਿੱਚ ਜਿਹੜੇ ਵਿਚਾਰ ਨੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।